ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਲੀਲਾਂ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਨੇੜੇ, ਜਿੱਥੇ ਕਿ ਅੱਜ ਨਗਰ ਦੀ ਸਮੂਹ ਗ੍ਰਾਮ ਪੰਚਾਇਤ, ਨਗਰ ਦੇ ਪਤਵੰਤੇ ਸੱਜਣ ਤੇ ਨਗਰ ਦੇ ਨੌਜਵਾਨਾਂ ਵੱਲੋਂ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਰਹਿਤ ਕਰਨ ਦੇ ਮਕਸਦ ਦੇ ਨਾਲ ਤੇ ਖੇਡਾਂ ਵੱਲ ਪ੍ਰੇਰਿਤ ਕਰਨ ਵਾਸਤੇ ਜਿਹੜੀ ਗਰਾਊਂਡ ਤਿਆਰ ਕੀਤੀ ਜਾ ਰਹੀ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਗਰਾਊਂਡ ਜਿਹੜੀ ਦਿਖਾਈ ਜਾਵੇ ਤੇ ਉਹ ਟਰੈਕਟਰ ਆ ਉਹ ਲੱਗਿਆ ਹੋਇਆ ਵਾ ਤੇ ਇੱਥੇ ਕਾਫੀ ਜਿਹੜੇ ਨੌਜਵਾਨ ਆ ਗਰਾਊਂਡ ਨੂੰ ਤਿਆਰ ਕਰਵਾ ਰਹੇ ਆ ਤਾਂ ਕਿ ਜਿਹੜੇ ਨੌਜਵਾਨ ਜਿਹੜੇ ਮੁੰਡੇ ਆ ਇਹ ਨਸ਼ਿਆਂ ਤੋਂ ਹਟ ਕੇ ਖੇਡਾਂ ਦੇ ਵੱਲ ਜਿਹੜੇ ਪ੍ਰੇਰਿਤ ਹੋਣ, ਤਾਂ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਤੇ ਇਹਨੂੰ ਕਾਬੂ ਕੀਤਾ ਜਾਵੇ। ਤੇ ਇੱਥੇ ਕਾਫੀ ਨੌਜਵਾਨ ਵੀ ਹੈਗੇ ਆ ਤੇ ਨਗਰ ਦੇ ਸਰਪੰਚ, ਉਹਨਾਂ ਦੇ ਪਤੀ ਵੀ ਇੱਥੇ ਪਹੁੰਚੇ ਹੋਏ ਆ ਤੇ ਨਗਰ ਦੇ ਜਿਹੜੇ ਮੌਜੂਦਾ ਪੰਚ ਵੀ ਇੱਥੇ ਪਹੁੰਚੇ ਹੋਏ ਆ। ਆਪਾਂ ਉਹਨਾਂ ਦੇ ਨਾਲ ਵੀ ਕਰਦੇ ਹਾਂ ਗੱਲਬਾਤ।
ਓਕੇ ਜੀ।
ਦਰਸ਼ਕੋ, ਸਾਡੇ ਨਾਲ ਹੁਣ ਉਹ ਨੌਜਵਾਨ ਜੁੜ ਚੁੱਕੇ ਆ ਜੋ ਕਬੱਡੀ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਨ- ਨਗਰ ਲੀਲਾ ਮੇਘ ਸਿੰਘ ਦਾ ਜਿਹੜਾ ਨਾਮ ਵੀ ਰੋਸ਼ਨ ਕਰ ਰਿਹਾ, ਉਹ ਵੀ ਇੱਥੇ ਪਹੁੰਚੇ ਆ। ਆਓ ਆਪਾਂ ਕਰਦੇ ਹਾਂ ਗੱਲ। ਅਹ ਸਭ ਤੋਂ ਪਹਿਲਾਂ ਤਾਂ ਅਸੀਂ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਮੇਰਾ ਨਾਮ ਮਨਪ੍ਰੀਤ ਆ ਜੀ।
ਕੀ ਨਾਮ ਤੁਹਾਡਾ? ਠੀਕ ਆ।
ਤੇ ਸਾਰੇ ਮੈਨੂੰ ਕਬੱਡੀ 'ਚ ਗੋਲੂ ਗੋਲੂ ਕਹਿੰਦੇ ਆ।
ਠੀਕ ਆ।
ਤੇ ਮੈਂ ਅੱਜ ਬੈਠਾ ਆਇਆ ਮੈਂ ਗਰਾਊਂਡ ਲੀਲਾ ਮੇਘ ਸਿੰਘ ਦੇ, ਜੋ ਕਿ ਗਰਾਊਂਡ ਦਾ ਬਹੁਤ ਬੁਰਾ ਹਾਲ ਸੀਗਾ, ਤੇ ਅੱਜ ਅਸੀਂ ਗਰਾਊਂਡ ਤਿਆਰ ਕਰਵਾ ਰਹੇ ਤਾਂ ਕਰਕੇ ਜਵਾਕਾਂ ਨੂੰ ਵੀ ਗਰਾਊਂਡ ਨਾਲ ਜੋੜਿਆ ਜਾ ਸਕੇ।
ਹੂੰ। ਠੀਕ ਹੈ ਜੀ।
ਵੀ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਬਹੁਤ ਮਾੜਾ, ਵੀ ਜਵਾਕ ਗਰਾਊਂਡ ਨਾਲ ਜੁੜ ਨਹੀਂ ਰਹੇ।
ਠੀਕ।
ਹੁਣ ਤੁਹਾਨੂੰ ਪਤਾ ਮੋਬਾਈਲਾਂ ਤੇ ਵੀ ਜਵਾਕ ਬਹੁਤ ਜ਼ਿਆਦਾ ਯਾਨੀ ਕਿ ਗਰਾਊਂਡ 'ਚ ਆ ਹੀ ਨਹੀਂ ਰਹੇਗੇ ਹੁਣ, ਤਾਂ ਕਰਕੇ ਹੈਗਾ ਗਰਾਊਂਡ ਤਿਆਰ ਕਰਵਾ ਰਹੇ ਤਾਂ ਕਿ ਜਵਾਕ ਖੇਡਣ ਨਾਲ ਜੁੜਨ। ਹਾਂਜੀ।
ਦਰਸ਼ਕੋ, ਇਹ ਨੌਜਵਾਨ ਆ ਜੋ ਖੇਡਾਂ ਦੇ ਵਿੱਚ ਗੋਲੂ ਦੇ ਨਾਮ ਦੇ ਨਾਲ ਮਸ਼ਹੂਰ ਆ ਤੇ ਕਾਫੀ ਜਿਹੜੇ ਵਾ ਇਨਾਮ ਵੀ ਜਿੱਤ ਪ੍ਰਾਪਤ ਕਰਦੇ ਆ। ਆਪਾਂ ਇਹਨਾਂ ਨਾਲ ਉਸ ਸੰਬੰਧੀ ਗੱਲ ਕਰਾਂ। ਤੁਹਾਨੂੰ ਕਬੱਡੀ ਖੇਡਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਸੱਤ ਸਾਲ ਹੋ ਚੁੱਕੇ ਕਬੱਡੀ ਖੇਡਦੇ ਨੂੰ।
ਠੀਕ ਹੈ। ਤੇ ਕਿੰਨੇ ਕੁ ਟੂਰਨਾਮੈਂਟ 'ਚ ਭਾਗ ਲੈ ਚੁੱਕੇ ਹੋ?
ਮੈਂ ਘੱਟੋ ਘੱਟ ਵੀ ਪਤਾ ਹੀ ਨਹੀਂ ਕਿੰਨੇ ਕੁ ਮੈਚ ਜਿੱਤ ਵੀ ਜਾਏ ਆ ਵੀ, ਤੇ ਯਾਨੀ ਕਿ ਪ੍ਰਦਰਸ਼ਨ ਪੂਰਾ ਵਧੀਆ, ਨਾਮ ਆਈ ਆਪਣਾ।
ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਮਾਨ ਸਨਮਾਨ ਮਿਲੇ ਹੁਣ ਤੱਕ?
ਮਾਨ ਸਨਮਾਨ ਯਾਨੀ ਕਿ ਵਾਹਵਾ ਹੋ ਗਈ, ਯਾਨੀ ਹੁਣ ਯਾਦ ਨਹੀਂ ਗਾ ਵੀ, ਯਾਨੀ ਕਿ ਅੱਗੇ ਹੁਣ ਮਿਹਨਤ ਕਰ ਰਹੇ ਹਾਂ ਤਾਂ ਕਰ ਅੱਗੇ ਹੋਰ ਵੱਧ ਸਕੀਏ।
ਹੂੰ। ਠੀਕ ਹੈ।
ਹਾਂਜੀ।
ਤੇ ਅਸੀਂ ਇਸ ਨਗਰ ਤੇ ਹੋਰ ਨਗਰਾਂ ਦੇ ਵੀ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਆ, ਜੋ ਇੱਕ ਸ਼ਲਾਘਾਯੋਗ ਕਦਮ ਆ, ਤੇ ਉਹਨਾਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਆ ਜੋ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕੇ ਆ, ਉਹ ਨਸ਼ਿਆਂ ਦਾ ਕੋਹੜ ਛੱਡ ਕੇ ਇਸ ਖੇਡਾਂ ਵੱਲ ਪ੍ਰੇਰਿਤ ਹੋਵੋ ਤਾਂ ਕਿ ਜਿਹੜੀ ਆ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਕੁਝ ਸੇਧ ਮਿਲ ਸਕੇ। ਤੇ ਸਾਡੇ ਨਾਲ ਹੋਰ ਵੀ ਇੱਥੇ ਅ, ਨਗਰ ਦੇ ਜਿਹੜੇ ਮੌਜੂਦਾ ਅ, ਪੰਚ ਵੀ ਖੜੇ ਆ, ਉਹਨਾਂ ਨਾਲ ਵੀ ਕਰਦੇ ਆ ਗੱਲਬਾਤ। ਕੀ ਨਾਮ ਤੁਹਾਡਾ?
ਬਲਜੀਤ ਸਿੰਘ।
ਤੁਸੀਂ ਨਗਰ ਦੇ ਮੌਜੂਦਾ ਪੰਚ ਹੋ?
ਹਾਂਜੀ।
ਤੇ ਅੱਜ ਫਿਰ ਗਰਾਊਂਡ ਦੇ ਵਿੱਚ ਜਿਹੜੀ ਤਿਆਰੀ ਕਰਵਾਈ ਜਾ ਰਹੀ ਆ, ਕੀ ਕਹਿਣਾ ਚਾਹੁੰਦੇ ਆ?
ਨਾ, ਮੈਂ ਤਾਂ ਇਹੀ ਕਹਿਣਾ ਕਹਿਣਾ ਚਾਹੁੰਦਾ, ਜਿਹੜੇ ਮੁੰਡੇ ਨਸ਼ਿਆਂ ਵੱਲ ਜਾਂਦੇ ਆ ਉਹ ਖਿਡਾਰੀ ਬਣਨ ਤੇ ਖੇਡਾਂ ਦੇ ਵਿੱਚ ਆਉਣ, ਵੱਧ ਚੜ੍ਹ ਕੇ ਹਿੱਸਾ ਪਾਉਣ ਵੀ, ਕਿਉਂਕਿ ਜਵਾਕ ਜਿਹੜੇ ਆ ਨਾ ਅੱਜ ਕੱਲ੍ਹ ਨਸ਼ੇ ਜਿਹੜੇ ਚੱਲਦੇ ਆ, ਤੁਹਾਨੂੰ ਵੀ ਪਤਾ ਹੀ ਆ ਜੀ, ਨਸ਼ਾ ਹਰ ਇੱਕ ਬੱਚਾ ਘਰ ਦਾ ਪੀਂਦਾ। ਉਹ ਨਸ਼ਾ ਛੱਡ ਕੇ ਗਰਾਊਂਡ ਬੰਨੇ ਝਾਕਣ, ਨਸ਼ੇ ਨੂੰ ਛੱਡਣ, ਕਬੱਡੀ ਖੇਡਣ, ਹੋਰ ਅਨੇਕਾਂ ਖੇਡਾਂ ਵਾ ਉਹ ਖੇਡਣ, ਪਰ ਨਸ਼ੇ ਨੂੰ ਮੱਥਾ ਟੇਕਣ।
ਸਾਹਮਣੇ ਠੀਕ ਆ।
ਠੀਕ ਹੈ ਜੀ। ਤੇ ਬਾਕੀ
ਦਰਸ਼ਕੋ, ਤੁਹਾਨੂੰ ਅਸੀਂ ਜਾਣਕਾਰੀ 'ਚ ਵਾਧਾ ਕਰ ਦਈਏ ਕਿਉਂ ਨਗਰ ਲੀਲਾ ਮੇਘ ਸਿੰਘ ਦੀ ਪੰਚਾਇਤ ਨੇ ਇੱਕ ਨਸ਼ਿਆਂ ਦੇ ਵਿਰੁੱਧ ਜਿਹੜਾ ਮਤਾ ਵੀ ਜਿਹੜਾ ਪਾਇਆ ਗਿਆ ਵਾ ਵੀ ਜੇ ਕੋਈ ਨਗਰ ਦਾ ਨੌਜਵਾਨ ਮੁੰਡਾ ਕੋਈ ਨਸ਼ਾ ਵੇਚਦਾ ਫੜਿਆ ਗਿਆ, ਉਸਦੇ ਪੰਚਾਇਤ ਜਿਹੜੀ ਆ ਉਹਦੇ ਹੱਕ ਦੇ ਵਿੱਚ ਨਹੀਂ ਜਾਵੇਗੀ, ਉਹਦੇ ਖਿਲਾਫ ਜਾਵੇਗੀ ਤੇ ਬਣਦੀ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ, ਕਿਉਂਕਿ ਇਹ ਨਗਰ ਦੀ ਪੰਚਾਇਤ ਜਿਹੜੀ ਸਰਕਾਰ ਵੱਲੋਂ ਆ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਜਿਹੜਾ ਪੂਰਾ ਯੋਗਦਾਨ ਪਾਇਆ ਤੇ ਇਹ ਨਗਰ ਦੀ ਪੰਚਾਇਤ ਮਤਾ ਹੀ ਪਾਇਆ ਗਿਆ। ਤੇ ਤੁਹਾਨੂੰ ਅਸੀਂ ਗਰਾਊਂਡ ਦੇ ਜਿਹੜੇ ਆ ਉਹ ਵੀ ਕੁਝ ਦ੍ਰਿਸ਼ ਦਿਖਾਉਂਦੇ ਆ।
ਨਾ ਵੀ ਹੋਇਆ ਜੋਤੀ ਇਹਦੇ ਨਾਲ।